ਤੀਹਵੇਂ ਦਿਨ 'ਚ ਉਹਨਾਂ ਦਾ ਮਰਨ ਵਰਤ ਦਾਖਲ ਹੋ ਚੁੱਕਿਆ ਹੈ। ਇਸ ਵਿਚਕਾਰ ਉਹਨਾਂ ਦੀ ਸਿਹਤ ਚਿੰਤਾ ਖੜੀ ਕਰ ਹੀ ਰਹੀ ਹੈ। ਮਾਮਲਾ ਕੋਰਟ 'ਚ ਵੀ ਪਹੁੰਚਿਆ ਹੋਇਆ ਹੈ, ਲੇਕਿਨ ਇਸ ਵਿਚਕਾਰ ਕਿਸਾਨਾਂ ਨੇ ਇੱਕ ਵਾਰ ਫਿਰ ਤੋਂ ਡੱਲੇਵਾਲ ਨੂੰ ਜਬਰੀ ਚੁੱਕੇ ਜਾਣ ਦਾ ਖਦਸ਼ਾ ਜ਼ਾਹਿਰ ਕੀਤਾ ਔਰ ਇਸ ਨੂੰ ਲੈ ਕੇ ਖਨੌਰੀ ਬਾਰਡਰ ਤੇ ਹਲਚਲ ਵੀ ਵਧੀ। ਰਾਤ ਨੂੰ ਦੋ ਅਣਪਛਾਤੇ ਵਾਹਨ ਘੁੰਮਦੇ ਨਜ਼ਰ ਆਏ। ਦੋਵੇਂ ਗੱਡੀਆਂ ਤੇ ਲਾਲ ਬੱਤੀਆਂ ਲੱਗੀਆਂ ਹੋਈਆਂ ਸਨ। ਇੱਕ ਕਿਸਾਨਾਂ ਦਾ ਮੌਕੇ ਤੇ ਜੋ ਮੌਜੂਦ ਸਨ ਖਨੌਰੀ ਬਾਰਡਰ ਤੇ, ਉਹਨਾਂ ਦਾ ਕਹਿਣਾ, ਜਿਸ ਨੂੰ ਲੈ ਕੇ ਇੱਥੇ ਖਦਸ਼ੇ ਜ਼ਾਹਿਰ ਕੀਤੇ ਗਏ ਨੇ। ਗੱਡੀਆਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਤਾਂ ਇੱਥੇ ਗੱਡੀਆਂ ਭਜਾ ਕੇ ਲੈ ਗਏ, ਇਹ ਉੱਥੇ ਮੌਜੂਦ ਕਿਸਾਨਾਂ ਦਾ ਕਹਿਣਾ। ਪੁਲਿਸ ਪਾਰਟੀ ਜਾਂ ਕਿਸੇ ਹੋਰ ਦੀ ਗੱਡੀ ਸੀ, ਇਹ ਹਾਲੇ ਤੱਕ ਪਤਾ ਨਹੀਂ ਚੱਲ ਸਕਿਆ, ਲੇਕਿਨ ਕਿਸਾਨ ਇਸ ਤੋਂ ਪਹਿਲਾਂ ਵੀ ਇਹ ਖਦਸ਼ਾ ਜ਼ਾਹਿਰ ਕਰ ਚੁੱਕੇ ਨੇ ਕਿ ਜਬਰੀ ਜਗਜੀਤ ਡੱਲੇਵਾਲ ਨੂੰ ਇੱਥੋਂ ਚੁੱਕਿਆ ਜਾ ਸਕਦਾ ਹੈ, ਜਿਸ ਨੂੰ ਲੈ ਕੇ ਖਨੌਰੀ ਬਾਰਡਰ ਤੇ ਲਗਾਤਾਰ ਪਹਿਰਾ ਵੀ ਦਿੱਤਾ ਜਾ ਰਿਹਾ ਹੈ। ਸਖਤੀ ਜਿਹੜੀ ਹੈ ਕਿਸਾਨ ਆਪ ਹੀ ਕਰਦੇ ਹੋਏ ਇੱਥੇ ਨਜ਼ਰ ਆਏ ਨੇ ਇਸ ਤੋਂ ਪਹਿਲਾਂ ਵੀ। ਤੇ ਹੁਣ ਇੱਕ ਵਾਰ ਫਿਰ ਰਾਤ ਇੱਥੇ ਦੋ ਗੱਡੀਆਂ ਜਿਨ੍ਹਾਂ ਦੇ ਉੱਪਰ ਲਾਈਟਾਂ ਲੱਗੀਆਂ ਸੀ, ਤੁਸੀਂ ਤਸਵੀਰਾਂ ਦੇਖ ਰਹੇ ਹੋ। ਕਿਸਾਨਾਂ ਦਾ ਕਹਿਣਾ ਜਦੋਂ ਕਿ ਇਸ ਨੂੰ ਗੱਡੀਆਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਤਾਂ ਗੱਡੀਆਂ ਇੱਥੋਂ ਦੀ ਭਜਾ ਲੈ ਗਈਆਂ। ਹਾਲਾਂਕਿ ਦੱਸ ਦਈਏ ਕਿ ਇੱਥੇ ਕਿਸਾਨਾਂ ਦਾ ਕਹਿਣਾ ਹੈ ਕਿ ਹਾਲੇ ਇਹ ਸਾਫ਼ ਨਹੀਂ ਹੈ ਸਾਨੂੰ ਕਿ ਇਹ ਪੁਲਿਸ ਦੀ ਗੱਡੀਆਂ ਸੀ ਜਾਂ ਕੋਈ ਹੋਰ ਗੱਡੀਆਂ, ਇਸ ਦਾ ਪਤਾ ਜ਼ਰੂਰ ਲਗਵਾਇਆ ਜਾ ਰਿਹਾ ਹੈ, ਲੇਕਿਨ ਪੁਲਿਸ ਪਾਰਟੀ ਜਾਂ ਕਿਸੇ ਹੋਰ ਦੀ ਗੱਡੀ ਸੀ, ਹਾਲੇ ਤੱਕ ਪਤਾ ਨਹੀਂ ਚੱਲ ਸਕਿਆ। ਲੇਕਿਨ ਇਸ ਵਿਚਕਾਰ ਕਿਉਂਕਿ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਹੈ ਤੇ ਹੁਣ ਹੋਰ ਵੀ ਚੌਕਸੀ ਖਨੌਰੀ ਬਾਰਡਰ ਤੇ ਵਧਾਈ ਗਈ ਹੈ। ਸੋ ਰਾਤ ਨੂੰ ਉੱਥੇ ਦੋ ਅਣਪਛਾਤੇ ਵਾਹਨ ਘੁੰਮਦੇ ਨਜ਼ਰ ਆਏ। ਦੋਵੇਂ ਗੱਡੀਆਂ ਤੇ ਲਾਲ ਬੱਤੀਆਂ ਲੱਗੀਆਂ ਸਨ। ਕਿਸਾਨਾਂ ਦਾ ਕਹਿਣਾ ਹੈ ਗੱਡੀਆਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਤਾਂ ਭਜਾ ਕੇ ਲੈ ਗਏ। ਸੋ ਤਸਵੀਰਾਂ ਦੇਖ ਸਕਦੇ ਹੋ, ਰਾਤ ਖਨੌਰੀ ਬਾਰਡਰ ਦੀਆਂ ਨੇ ਔਰ ਇਸ ਤੋਂ ਬਾਅਦ ਹੁਣ ਖਨੌਰੀ ਬਾਰਡਰ ਤੇ ਚੌਕਸੀ ਅਤੇ ਸਖਤੀ ਹੋਰ ਵੀ ਵਧਾ ਦਿੱਤੀ ਗਈ ਹੈ।
ਕੱਲ ਇੱਥੇ ਰਾਤ ਦਸ ਦੇ ਸਾਢੇ ਦਸ ਵਜੇ ਦਾ ਟਾਈਮ ਸੀ, ਕੋਈ ਅਣਪਛਾਤੀਆਂ ਗੱਡੀਆਂ ਜਿਨ੍ਹਾਂ ਦੇ ਉੱਤੇ ਬੱਤੀਆਂ ਲੱਗੀਆਂ ਹੋਈਆਂ ਸੀ, ਉਹ ਪਤਾ ਨਹੀਂ ਪੁਲਿਸ ਮੁਲਾਜ਼ਮ ਸੀ ਜਾਂ ਕੌਣ ਸੀ, ਲੇਕਿਨ ਉਹਨਾਂ ਇੱਥੋਂ ਆ ਕੇ ਉਹਨਾਂ ਵਾਪਸ ਘੁਮਾ ਲਈਆਂ। ਲੇਕਿਨ ਅਸੀਂ ਸੰਤਰੀ ਆਂ, ਅਸੀਂ ਸੰਤਰੀ ਡਿਊਟੀ ਕਰ ਰਹੇ ਹਾਂ, ਅਸੀਂ ਤਾਂ ਇਹਦੀ ਹਵਾ ਨਹੀਂ ਲੰਘਣ ਦਿਆਂਗੇ। ਕੋਈ ਵੀ ਹੋਵੇ, ਫੋਰਸ ਹੋਵੇ, ਜੇ ਗਾਂਹ ਆਉਣਾ ਚਾਹਣ ਤੇ ਅਸੀਂ ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਲੰਘਣਗੇ। ਅਸੀਂ ਡੱਲੇਵਾਲ, ਸਾਨੂੰ ਇਹਨਾਂ ਦੇ ਉੱਤੇ ਸ਼ੱਕ ਹੈ ਵੀ ਇਹ ਡੱਲੇਵਾਲ ਸਾਹਿਬ ਨੂੰ ਚੁੱਕਣ ਦੀ ਕੋਸ਼ਿਸ਼ ਕਰ ਰਹੀਆਂ ਹਨ ਸਰਕਾਰਾਂ, ਪਰ ਅਸੀਂ ਬਿਲਕੁਲ ਨਹੀਂ ਚੁੱਕਣ ਦਿਆਂਗੇ।
ਸੋ ਇੱਥੇ ਖਦਸ਼ੇ ਜਿਹੜੇ ਨੇ ਕਿਸਾਨਾਂ ਨੇ ਜ਼ਰੂਰ ਜ਼ਾਹਿਰ ਕੀਤੇ ਨੇ।